ਦਿਲ ਨੂੰ ਐਵੇਂ ਝੋਰਾ ਨਾ ਲਾ, ਦਿਲ ਨੂੰ ਐਵੇਂ ਝੋਰਾ ਨਾ ਲਾ, ਜਿੰਦ ਮਿੱਟੀ ਨੂੰ ਖੋਰਾ ਨਾ ਲਾ। ਦਿਲ ਨੂੰ ਐਵੇਂ ਝੋਰਾ ਨਾ ਲਾ, ਜਿੰਦ ਮਿੱਟੀ ਨੂੰ ਖੋਰਾ ਨਾ ਲਾ। ਰੱਬ ਤੇ ਡੋਰੀ ਛੱਡ ਦੇ ਸੱਜਣਾ, ਰੱਬ ਤੇ ਡੋਰੀ ਛੱਡ ਦੇ ਸੱਜਣਾ, ਜੋ ਕੋਈ ਕਹਿੰਦਾ ਕਹੀ ਜਾਣ ਦੇ, ਗੱਲ ਨੂੰ ਦਿਲ ਤੇ ਭੋਰਾ ਨਾ ਲਾ। ਬੇਸ਼ਕੀਮਤੀ ਜੀਵਨ ਜੋ ਮਿਲਿਆ, ਕੌਡੀਆਂ ਦੇ ਨਾ ਭਾਅ ਜਾਣ ਦੇ। ਬੇਸ਼ਕੀਮਤੀ ਜੀਵਨ ਜੋ ਮਿਲਿਆ, ਕੌਡੀਆਂ ਦੇ ਨਾ ਭਾਅ ਜਾਣ ਦੇ। ਨਾ ਉਲਝਾ ਜ਼ਿੰਦਗੀ ਨੂੰ ਐਵੇਂ, ਨਾ ਉਲਝਾ ਜ਼ਿੰਦਗੀ ਨੂੰ ਐਵੇਂ, ਸੌਖੇ ਇਸ ਨੂੰ ਸਾਹ ਆਉਣ ਦੇ। ਛੱਡ ਰੱਖ ਦਿਲ ਦਾ ਵਿਹੜਾ ਖੁੱਲ੍ਹਾ, ਛੱਡ ਰੱਖ ਦਿਲ ਦਾ ਵਿਹੜਾ ਖੁੱਲ੍ਹਾ, ਪਰਮ ਖੁਸ਼ੀਆਂ ਨੂੰ ਇਸ ਵਿੱਚ ਗਾਹ ਪਾਉਣ ਦੇ। ਛੱਡ ਰੱਖ ਦਿਲ ਦਾ ਵਿਹੜਾ ਖੁੱਲ੍ਹਾ, ਪਰਮ ਖੁਸ਼ੀਆਂ ਨੂੰ ਇਸ ਵਿੱਚ ਗਾਹ ਪਾਉਣ ਦੇ। ਪਰਮ ਖੁਸ਼ੀਆਂ ਨੂੰ ਇਸ ਵਿੱਚ ਗਾਹ ਪਾਉਣ ਦੇ।